ਨੂੰ ਕੀ ਹੋ ਗਿਆ?
ਦੇਖੇ ਚੱਕ ਨਾ ਲਵੇ ਕਿਤੇ ਤੈਨੂੰ। ਦੇਖੇ ਭਰਾਵਾ, ਇੰਨਾ ਹੀ ਬੜਾ ਹੈ। ਉਹ ਉੱਠਦਾ ਭਰਾਵਾ, ਤੈਨੂੰ ਚੱਕ ਨਾ ਲਵੇ।
ਇਹ ਹੈ ਗਰਾਊਂਡ ਤੋਂ ਬਾਅਦ ਦੀ ਹਾਲਤ ਜਵਾਕਾਂ ਦੀ। ਵਰਕਆਊਟ ਖਤਮ ਹੋ ਗਿਆ ਮਾਰਨਿੰਗ ਦਾ।
ਚੱਕ ਲੋ ਯਾਰ ਚਾਰ।
ਸ਼ਾਬਾਸ਼, ਪਿਲਾ ਦੋ ਨੂੰ ਪਾਣੀ ਪੂਣੀ ਮੁੰਡੇ ਨੂੰ ਜਾਓ।
ਚਾਰ ਬੰਦੇ ਮੋਢੇ ਚੱਕ ਲੋ।
ਪਾਣੀ ਪਿਲਾ ਇਹਨੂੰ।
ਚੱਕਣਾ ਕਿਹੜਾ ਸੌਖਾ ਹੈ।
ਗੁੱਡ, ਪਾਣੀ ਪਿਲਾ ਦੇ।
ਯੁਵਰਾਜ ਦਾ ਝੋਟਾ।
ਹੂੰ। ਆਪਣੀ ਅਕੈਡਮੀ ਦਾ ਸੈਟਅਪ, ਜਿਮ। ਇਹ ਆਪਣਾ ਸ਼ਾਮ ਦਾ ਗਰਾਊਂਡ ਤੇ ਇੰਟਰਨੈਸ਼ਨਲ ਪਲੇਅਰ ਆ ਕੇ ਇੱਥੇ ਆਪਣੇ ਕੋ ਕਬੱਡੀ ਕਰਦੇ ਆ ਤੇ ਆ ਆਪਣੇ ਬੱਚੇ ਪ੍ਰੈਕਟਿਸ ਕਰਕੇ ਫਿਰ ਹੁਣ ਵਾਲੀਬਾਲ ਕੁੱਟਣ ਲੱਗੇ ਹੋਏ ਨੇ ਆਪਣਾ ਅਕੈਡਮੀ। ਐਂਡ ਕੁਝ ਬੱਚੇ ਜਿਹੜੇ weight loss ਵਾਲੇ ਆ, ਐਕਸਟਰਾ ਪ੍ਰੈਕਟਿਸ ਦੇ ਲਈ ਇੱਧਰ ਮਿਹਨਤਾਂ ਕਰ ਰਹੇ ਨੇ। ਤੇ ਉਸ ਤੋਂ ਬਾਅਦ ਕੁੜੀਆਂ ਆਪਣੀ ਇੱਧਰ ਗੇਮ ਖੇਡਣ ਲੱਗੀਆਂ ਹੋਈਆਂ ਨੇ। ਠੀਕ ਹੈ ਜੀ।